ਹਾਂਜੀ, ਕਈ ਵਾਰੀ ਆਪਾਂ ਫੋਨ ਤੇ ਗੱਲ ਕਰਦੇ ਹੁੰਦੇ ਆ, ਜਦੋਂ ਆਪਾਂ ਨੂੰ ਕਿਸੇ ਦੀ ਕਾਲ ਆਈ ਹੁੰਦੀ ਆ ਤਾਂ ਵਿੱਚ ਦੂਸਰੀ ਕਾਲ ਕਿਸੇ ਹੋਰ ਦੀ ਆ ਜਾਂਦੀ ਆ। ਤਾਂ ਉਹ ਕੀ ਹੁੰਦਾ ਆ, ਤਾਂ ਉਸ ਬੰਦੇ ਨੂੰ ਆਪਾਂ ਜਿਹੜਾ ਫੋਨ ਹੈ ਕਾਲ ਵੇਟਿੰਗ ਦੱਸਦਾ ਰਹਿੰਦਾ ਆ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇੱਕ Setting ਦੱਸੂਗਾ, ਤੁਸੀਂ ਜਾ ਕੇ ਆਪਣੇ ਫੋਨ ਦੇ ਵਿੱਚ ਉਹ Setting ਕਰ ਲਿਓ। ਮਤਲਬ ਤੁਹਾਨੂੰ ਕਿਸੇ ਦੀ ਵੀ ਕਾਲ ਆਈ ਹੋ ਆ, ਜੇਕਰ ਹੋਰ ਕੋਈ ਦੂਸਰਾ ਬੰਦਾ ਤੁਹਾਨੂੰ ਕਾਲ ਕਰੂੰਗਾ ਤਾਂ ਉਹਨੂੰ ਵੇਟਿੰਗ ਨਹੀਂ ਦੱਸੂਗਾ, ਤਾਂ ਸਵਿਚ ਆਫ ਦੱਸੂਗਾ। ਇਹ ਵਾਲੀ Setting ਕਿੱਦਾਂ ਕਰਨੀ ਆ, ਤੁਸੀਂ ਸਭ ਤੋਂ ਪਹਿਲਾਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਕੀਬੋਰਡ ਦੇ ਵਿੱਚ ਆਉਣਾ, ਜਿੱਥੇ ਆਪਾਂ ਕਿਸੇ ਨੂੰ ਕਾਲ ਵਗੈਰਾ ਲਾਉਂਦੇ ਹਾਂ। ਆਉਣ ਤੋਂ ਬਾਅਦ ਕੀ ਕਰਨਾ, ਉੱਪਰ ਤੁਸੀਂ ਦੇਖ ਸਕਦੇ ਇੱਧਰ ਤਿੰਨ ਬਿੰਦੂ ਬਣੇ ਹੋ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਆਪਾਂ Setting ਤੇ ਜਾਣਾ ਹੈ। Setting ਤੇ ਜਾਣ ਤੋਂ ਬਾਅਦ ਆਪਾਂ ਥੱਲੇ ਆਉਣਾ, ਥੋੜ੍ਹਾ ਜਿਹਾ ਹੋਰ ਥੱਲੇ ਆਉਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਜਿੱਥੇ ਲਿਖਿਆ ਵਾਈਫਾਈ ਕਾਲਿੰਗ, ਵੋਇਸਮੇਲ, ਥੱਲੇ ਲਿਖਿਆ ਸਪਲੀਮੈਂਟ ਸਰਵਿਸ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇਹਨੂੰ ਮਾੜੀ ਜਿਹੀ ਪ੍ਰੋਸੈਸਿੰਗ ਲੈਣੀ, ਕੋਈ ਜ਼ਿਆਦਾ ਨਹੀਂ ਲੈਣੀ ਹੈਗੀ। ਤੁਸੀਂ ਇਹਨੂੰ ਮਤਲਬ ਆਹ ਚੀਜ਼ਾਂ ਥੱਲੇ ਆਪਸ਼ਨ ਆ ਜਾਣੀਆਂ ਹੈ ਨਾ, show my caller I D, call forwarding, call barring, call waiting, ਹੈ ਨਾ। ਤਾਂ ਤੁਸੀਂ ਕੀ ਕਰਨਾ ਹੈ, ਤੁਸੀਂ ਦੇਖ ਸਕਦੇ ਇੱਥੇ ਕਾਲ ਵੇਟਿੰਗ ਵਾਲਾ ਜਿਹੜਾ, ਇਹਦੇ ਬਾਰੇ ਤਕਰੀਬਨ ਸਾਰਿਆਂ ਨੂੰ ਪਤਾ ਵੀ, ਮੈਨੂੰ ਮੈਂ ਵੀ ਦੱਸਣ ਦੀ ਆਪਾਂ ਨੂੰ ਲੋੜ ਨਹੀਂ ਕਿਸੇ ਨੂੰ। ਜੇਕਰ ਇਹ ਔਨ ਆ ਤਾਂ ਆਪਾਂ ਨੂੰ ਕਿਸੇ ਦਾ ਵੀ ਕਾਲ ਆਉਂਦੀ ਹੈ ਜਾਂ ਕਿੱਦਾਂ ਵੀ ਹੈ ਨਾ, ਆਪਣੀ ਕਾਲ ਵੇਟਿੰਗ ਦੱਸਦਾ ਰਹਿੰਦਾ ਹੈ। ਇਹਨੂੰ ਪਹਿਲਾਂ ਆਪਾਂ ਬੰਦ ਕਰਨਾ ਹੈ। ਤੇ ਜਦੋਂ ਇਹਨੂੰ ਆਪਾਂ ਇੱਥੋਂ ਬੰਦ ਕਰ ਦੇਣਾ ਹੈ, ਬੰਦ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਉੱਪਰ ਲਿਖਿਆ ਹੁੰਦਾ ਕਾਲ ਫਾਰਵਰਡਿੰਗ, ਇੱਥੇ ਆਪਾਂ ਕਲਿੱਕ ਕਰਨਾ ਹੈ। ਕਰਨ ਤੋਂ ਬਾਅਦ ਇੱਕ ਆ ਜਾਣਾ ਵੋਇਸ ਕਾਲ, ਇੱਕ ਆ ਜਾਣਾ ਵੀਡੀਓ ਕਾਲ। ਆਪਾਂ ਇੱਥੇ ਕੀ ਕਰਨਾ, ਵੋਇਸ ਕਾਲ 'ਤੇ ਜਾਣਾ ਹੈ। ਵੋਇਸ ਕਾਲ 'ਤੇ ਜਾਣ ਤੋਂ ਬਾਅਦ ਪ੍ਰੋਸੈਸਿੰਗ ਲੈਣ ਤੋਂ ਬਾਅਦ ਤੁਸੀਂ ਦੇਖ ਸਕਦੇ ਆਹ ਚੀਜ਼ ਆ ਜਾਣੀ। ਜਦੋਂ ਆ ਗਈ ਆਪਾਂ ਕੀ ਕਰਨਾ ਹੈ, ਤੁਸੀਂ ਦੇਖ ਸਕਦੇ ਦੂਸਰੇ ਨੰਬਰ 'ਤੇ ਲਿਖਿਆ ਫਾਰਵਰਡ ਵੈਨ ਬਿਜ਼ੀ, ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਆ ਜਾਣਾ ਫਾਰਵਰਡ ਟੂ, ਇੱਧਰ ਮਤਲਬ ਨੰਬਰ ਵਗੈਰਾ ਵੀ ਆ ਜਾਣਾ ਹੈ। ਤੁਸੀਂ ਇੱਥੇ ਕੀ ਕਰਨਾ ਮੇਰਾ ਵੀਰ, ਇੱਥੇ ਤੁਸੀਂ ਉਹ ਨੰਬਰ ਭਰਨਾ ਹੈ, ਮਤਲਬ ਜਾਂ ਤਾਂ ਕੋਈ ਬੰਦ ਹੋਇਆ ਤੁਹਾਡਾ ਨੰਬਰ ਜਾਂ ਕੋਈ ਸਵਿਚ ਆਫ ਹੈ, ਜਿਹੜਾ ਮਰਜ਼ੀ, ਮਤਲਬ ਤੁਹਾਡਾ ਜਿਹੜਾ ਮਰਜ਼ੀ ਤੁਸੀਂ ਭਰ ਸਕਦੇ ਜਾਂ ਕਿਸੇ ਹੋਰ ਦਾ ਵੀ ਭਰ ਸਕਦੇ, ਜਿਹੜਾ ਤੁਹਾਡਾ ਦਿਲ ਕਰਦਾ। ਅੱਗੇ ਵੱਲ ਤੁਸੀਂ ਜਿਹੜਾ ਸਵਿਚ ਆਫ ਹੈ ਨੰਬਰ ਉਹ ਭਰੂਗੇ, ਜ਼ਿਆਦਾ ਬੈਸਟ ਆ। ਤੁਸੀਂ ਕਰਨਾ ਇੱਥੇ ਜਿੱਦਾਂ ਹੁਣ ਮੇਰਾ ਇੱਕ ਨੰਬਰ ਹੈ, ਬਹੁਤ ਪੁਰਾਣਾ ਨੰਬਰ ਹੈ, ਤਕਰੀਬਨ ਬੰਦ ਹੀ ਹੋਇਆ ਉਹ ਕਾਫੀ ਸਾਲਾਂ ਦਾ ਹੀ ਹੈ, ਹੈ ਨਾ। ਤੁਸੀਂ ਦੇਖ ਸਕਦੇ ਨੰਬਰ ਮੈਂ ਭਰਿਆ, ਭਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਕ ਪਾਸੇ ਕੈਂਸਲ ਹੈ, ਇੱਕ ਪਾਸੇ ਇੱਥੇ ਅਨੇਬਲ ਹੈ। ਇੱਥੇ ਆਪਾਂ ਨੂੰ ਅਨੇਬਲ ਕਰ ਦੇਣਾ। ਅਨੇਬਲ ਕਰਨ ਤੋਂ ਬਾਅਦ ਇਹਨੂੰ ਮਾੜੀ ਜਿਹੀ ਪ੍ਰੋਸੈਸਿੰਗ ਲੈਣੀ ਹੈ। ਪ੍ਰੋਸੈਸਿੰਗ ਲੈਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਥੱਲੇ ਲਿਖਿਆ ਨਾ ਫਾਰਵਰਡਿੰਗ ਕਾਲ ਟੂ, ਆਹ ਨੰਬਰ ਲਿਖਿਆ ਹੈ ਨਾ ਜੋ ਵੀ ਹੈਗਾ ਆ। ਹੁਣ ਇੱਥੇ ਬਹੁਤ ਸਾਰੇ ਵੀਰਾਂ ਨੇ ਇਹ ਕਹਿਣਾ ਹੈ, ਇਹ ਤਾਂ ਸਾਨੂੰ ਪਤਾ ਹੀ ਆ ਵੀ ਕੋਈ ਵੀ ਕਾਲ ਆਊਗੀ ਇਸ ਨੰਬਰ 'ਤੇ ਫਾਰਵਰਡ ਹੋ ਜਾਣੀ ਆ, ਹੁਣ ਇਸ ਨੰਬਰ 'ਤੇ ਕੋਈ ਫੋਨ ਨਹੀਂ ਆਉਣਾ ਹੈਗਾ, ਹੈ ਨਾ। ਇਹਦੇ ਬਾਰੇ ਤਕਰੀਬਨ ਸਾਰਿਆਂ ਨੂੰ ਪਤਾ, ਮੈਨੂੰ ਪਤਾ ਇਸ ਚੀਜ਼ ਦਾ ਤਕਰੀਬਨ, ਤੁਹਾਨੂੰ ਇਹ ਚੀਜ਼ ਤਾਂ ਨੋਰਮਲ ਜਿਹੀ ਗੱਲ ਸਾਰਿਆਂ ਨੂੰ ਪਤਾ, ਪਰ ਇਹ ਚੀਜ਼ ਨਹੀਂ ਹੋਣੀ ਹੈਗੀ। ਇਹਦਾ ਫਾਇਦਾ ਕੀ ਹੋਣਾ ਆਪਾਂ ਨੂੰ? ਇਹਦਾ ਫਾਇਦਾ ਇਹ ਹੋਣਾ, ਮੰਨ ਲਓ ਤੁਹਾਨੂੰ ਕਿਸੇ ਦੀ ਕਾਲ ਆਈ ਹੋ, ਹੈ ਨਾ, ਜਦੋਂ ਆਪਾਂ ਕਿਸੇ ਨੂੰ ਕਾਲ ਆਈ ਹੁੰਦੀ ਤਾਂ ਉਹਦੇ ਵਿੱਚ ਕੀ ਹੁੰਦਾ, ਜਦੋਂ ਆਪਣਾ ਤੀਸਰਾ ਬੰਦਾ, ਦੋ ਜਣੇ ਤਾਂ ਆਪਾਂ ਕਿਸੇ ਨਾਲ ਕਾਲ 'ਤੇ ਗੱਲ ਕਰਦੇ, ਉਹ ਤੀਸਰਾ ਬੰਦਾ ਜਦੋਂ ਤੁਹਾਨੂੰ ਕਾਲ ਕਰਦਾ ਆ, ਉਹਦੇ ਵਿੱਚ ਕੀ ਹੁੰਦਾ ਵੀ ਉਹਨੂੰ ਆਪਣਾ ਫੋਨ ਬਿਜੀ ਦੱਸੀ ਜਾਂਦਾ ਆ। ਜਦੋਂ ਤੁਸੀਂ ਆਹ ਚੀਜ਼ ਕਰ ਦੋਗੇ, ਇਹ ਕਰਨ ਤੋਂ ਬਾਅਦ ਤੁਹਾਡਾ ਫੋਨ ਉਹਨੂੰ ਬਿਜੀ ਨਹੀਂ ਦੱਸਣਾ ਹੈਗਾ, ਤੁਹਾਡਾ ਫੋਨ ਸਿਰਫ ਸਵਿਚ ਆਫ ਦੱਸੂਗਾ। ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ ਇੱਕ ਵਾਰੀ, ਟਰਾਈ ਕਰਕੇ ਦੱਸਦਾ। ਤੁਸੀਂ ਦੇਖਿਓ, ਇੱਧਰਲਾ ਫੋਨ ਮੈਂ ਬੰਦ ਕਰਤਾ, ਬੰਦ ਕਰਨ ਤੋਂ ਆਹ ਫੋਨ ਪਿਆ ਮੇਰੇ ਕੋਲ, ਮੈਂ ਇਸ ਫੋਨ ਤੋਂ ਇੱਥੇ ਕਾਲ ਲਾਊਂਗਾ, ਕੋਈ ਮਤਲਬ ਕਿਸੇ ਨੂੰ ਕਾਲ ਫਾਰਵਰਡ ਨਹੀਂ ਹੋਣੀ ਹੈਗੀ, ਸਿੱਧੀ ਇਸ ਨੰਬਰ 'ਤੇ ਕਾਲ ਆਊਗੀ। ਤੁਸੀਂ ਦੇਖਿਓ ਇੱਧਰੋਂ ਮੈਂ ਕਾਲ ਲਾਈ, ਤੁਹਾਡੇ ਸਾਹਮਣੇ ਲਾ ਰਿਹਾ, ਹੈ ਨਾ, ਤਾਂ ਵੀਰਾਂ ਦੇ ਜਿਹੜੇ ਭੁਲੇਖੇ ਨਿਕਲ ਜਾਣਗੇ। ਇੱਧਰੋਂ ਕਾਲ ਲਾਈ ਆ ਤਾਂ ਇੱਧਰ ਦੇਖੋ, ਇੱਧਰ ਕਾਲ ਆ ਗਈ ਆ, ਤਾਂ ਤੁਸੀਂ ਦੇਖਿਓ ਇੱਕ ਹੈ ਸਾਇਲੈਂਟ ਫੋਨ ਕਰ, ਸਾਇਲੈਂਟ ਕਰਨ ਦਾ ਬੜਾ ਘੈਂਟ ਤਰੀਕਾ। ਜਿੱਦਾਂ ਮੈਂ ਹੱਥ ਰੱਖਿਆ, ਤੁਸੀਂ ਦੇਖਿਆ ਨਾ ਫੋਨ ਸਾਇਲੈਂਟ ਹੋ ਗਿਆ। ਇੱਥੇ ਮੈਂ ਵੀਡੀਓ ਕਰੂੰਗਾ, ਇਹ ਵੀ ਤੁਸੀਂ ਆਪਣੇ ਫੋਨ ਜ਼ਰੂਰ ਕਰਿਓ। ਤੁਸੀਂ ਦੇਖ ਸਕਦੇ ਇੱਧਰੋਂ ਕਾਲ ਮੈਂ ਲਾਈ ਤੇ ਇੱਧਰ ਚੱਲ ਰਹੀ ਹੈ, ਹਨਾ, ਕੋਈ ਕਿਸੇ ਨੂੰ ਕਾਲ ਫਾਰਵਰਡ ਨਹੀਂ ਹੋਈ। ਬਾਕੀ ਕਿਹਨੂੰ ਕਿਹਨੂੰ ਇਸ ਟ੍ਰਿਕ ਬਾਰੇ ਪਤਾ ਸੀਗਾ ਤਾਂ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਬਾਕੀ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।